ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Sunny Kakkar, ਪਿੰਡ Gurusar. ਅੱਜ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ, ਕਿਉਂਕਿ ਜਦੋਂ ਆਪਾਂ ਕਿਸੇ ਵੀ ਮਤਲਬ ਕਿਸੇ ਨਾਲ ਜੁੜਦੇ ਹਾਂ, ਉਹ ਪਰਿਵਾਰ ਬਣ ਜਾਂਦਾ ਆਪਦਾ, ਅਤੇ ਪਰਿਵਾਰ ਨਾਲ ਗੱਲਾਂ ਸਾਂਝੀਆਂ ਕਰਨੀਆਂ ਪੈਂਦੀਆਂ। ਮੈਂ ਅੱਜ ਤੋਂ 12-13 ਸਾਲ ਪਹਿਲਾਂ ਇੱਕ ਖੁਰਾਕ ਦਾ ਕੰਮ ਕਰਦਾ ਹੁੰਦਾ ਸੀ, ਪਸ਼ੂਆਂ ਵਾਲੀ ਖੁਰਾਕ, ਤਾਰਾ ਫੀਡ। ਉਹਦੀ ਮੇਰੇ ਕੋਲ ਏਜੰਸੀ ਸੀ ਵੀਰੇ। ਅਤੇ ਅਜਮੇਰ ਨੰਬਰਦਾਰ ਮਤਲਬ ਅੰਕਲ ਜੀ ਸੀ, ਮਤਲਬ ਸਾਡੇ ਪਿੰਡ ਦੇ ਨੰਬਰਦਾਰ ਸੀ, ਉਹਨਾਂ ਦੇ ਮੈਂ ਦੁਕਾਨ 'ਤੇ ਕਿਰਾਏ 'ਤੇ ਲਿੱਤੀ ਸੀ ਦੁਕਾਨ 13 ਸਾਲ ਪਹਿਲਾਂ। ਅਤੇ ਮੈਂ ਤਾਰਾ ਫੀਡ ਦੇ ਅੱਠ ਜਿਹੜੇ ਮਤਲਬ ਪਿੰਡ ਸੀ ਨਾ, ਉਹ ਮੇਰੇ ਅੰਡਰ ਸੀ ਜੀ, ਕਿਉਂਕਿ ਉਹਨਾਂ ਨੂੰ ਮੈਂ ਫੀਡ ਦਿੰਦਾ ਹੁੰਦਾ ਸੀ। 13 ਸਾਲ ਪਹਿਲਾਂ ਦੀ ਗੱਲ ਆ ਜੀ। ਅਤੇ ਉਦੋਂ ਮਤਲਬ ਲਾ ਲਓ ਵੀ ਤੁਸੀਂ ਵੀ ਨਾਲ ਫੀਡ ਵੇਚਣੀ, ਅਤੇ ਮੈਂ ਜਦੋਂ ਫੀਡ ਵੇਚਦਾ, ਫੀਡ ਦਾ ਜਿਹੜਾ ਕਸਟਮਰ ਸੀ ਨਾ, ਉਹ ਅੱਧੇ ਘੰਟੇ ਤੱਕ ਜਾਂ ਘੰਟੇ ਤੱਕ ਆਉਂਦਾ। ਪਰ ਵੀ ਪਿੰਡ 'ਚ ਕੀ ਹੁੰਦਾ ਵੀ ਫੀਡ ਦਾ ਕੰਮ ਨਹੀਂ ਓਨਾ ਨਹੀਂ ਚੱਲਿਆ, ਅਤੇ ਓਨਾ ਮਤਲਬ ਕੰਮ ਚੱਲ ਵੀ ਪਿਆ ਸੀ, ਪਰ ਚੱਲਿਆ ਟਾਈਮ ਟਾਈਮ ਪਾ ਕੇ। ਉਹਦੇ ਵਿੱਚ ਮੇਰੇ ਨਾਲ ਅੰਕਲ ਬਹਿੰਦੇ ਸੀ ਇੱਕ, ਅੰਗਰੇਜ਼ ਝੋਰੜ। ਅੰਗਰੇਜ਼ ਝੋੜ ਜਦੋਂ ਬੈਠਦੇ ਸੀ ਨਾ, ਉਹ ਬਹੁਤ ਹੀ ਸਿਆਣੇ ਬੰਦੇ ਸੀ। ਉਹ ਹੈ ਤਾਂ ਜ਼ਿਮੀਂਦਾਰ ਸੀ, ਪਰ ਉਹਨਾਂ ਦੀ ਜਿਹੜੀ ਸੋਚ ਸੀ ਨਾ, ਬਹੁਤ ਤਕੜੀ ਸੋਚ ਸੀ। ਉਹ ਜਦੋਂ ਮੇਰੇ ਕੋਲ ਬੈਠੇ ਹੁੰਦੇ ਤਾਂ ਉਹਨਾਂ ਨੇ ਮੈਨੂੰ ਕੋਈ ਨਾ ਕੋਈ ਰਾਏ ਦੇਈ ਜਾਣੀ। ਉਹ ਮੈਨੂੰ ਜਦੋਂ ਬੈਠੇ ਬੈਠੇ, Sunny ਕਹਿੰਦਾ, ਤੂੰ ਇਕੱਲੀ ਖੁਰਾਕ ਵੇਚਦਾ? ਮੈਂ ਕਿਹਾ, ਹਾਂਜੀ, ਖੁਰਾਕ ਵੇਚਦਾ। ਕਹਿੰਦਾ, ਯਾਰ ਆਪਣੇ ਕੋਲੇ ਮੱਕੀ ਮੁੱਕੀ ਵਾਲੇ, ਜਵਾਰ ਵਾਲੇ ਗਾਹਕ ਆਉਂਦੇ ਆ। ਮੈਂ ਕਿਹਾ, ਹਾਂ ਆਉਂਦੇ ਆ ਜੀ, ਗੱਲ ਤੁਹਾਡੀ ਸੱਚੀ ਆ। ਕਹਿੰਦਾ, ਤੂੰ ਐਂ ਕਰ, ਮੱਕੀ ਮੁੱਕੀ ਦੇ ਨਾ ਗੱਟੇ ਚੱਕ ਲਿਆ, ਜਵਾਰ ਦੇ ਵੀ ਚੱਕ ਲਿਆ, ਤੇਰੇ ਕੋਲੇ ਵਿਕ ਜਾਣਗੇ। ਕਿਉਂ ਉਦੋਂ ਲਾਇਸੈਂਸ ਲਸੂੰਸ ਬਣਾਉਣ ਦੀ ਲੋੜ ਨਹੀਂ ਹੁੰਦੀ ਸੀ, ਵੀ ਅਗਲਾ ਵੇਚ ਲੈਂਦਾ ਹੁੰਦਾ ਸੀ। ਅਤੇ ਮੈਂ ਕਿਹਾ ਚੱਲ ਠੀਕ ਆ। ਉਦੋਂ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਦੋਂ ਮੋਟੀ ਮੱਕੀ ਮਿਲਦੀ ਹੁੰਦੀ ਸੀ ਅਤੇ 5-7 ਕਿੱਲੋ ਪੈਂਦੀ ਹੁੰਦੀ ਸੀ ਕਨਾਲ ਦੀ, ਅਤੇ ਜਿਹੜਾ ਜਵਾਰ ਹੁੰਦੀ ਸੀ ਉਹ 5 ਕਿੱਲੋ ਪੈਂਦੀ। ਹੁਣ ਨਹੀਂ ਮੈਨੂੰ ਪਤਾ ਕਿਵੇਂ ਕਿੰਨੀ ਪੈਂਦੀ ਹੈ ਕਿੰਨੀ ਨਹੀਂ, ਪਰ ਇੱਕ ਕੇਲਾ ਜਵਾਰ ਹੁੰਦੀ ਸੀ, ਉਹ 4 ਕਿੱਲੋ ਪੈਂਦੀ ਹੁੰਦੀ ਸੀ ਜਵਾਰ ਕਨਾਲ ਦੀ। ਉਦੋਂ ਮਤਲਬ ਉਹਨਾਂ ਨੇ ਮੇਰਾ ਕੰਮ ਚਲਾਇਆ, ਮਹਾਰਾਜ ਦੀ ਇਹ ਇੰਨੀ ਕਿਰਪਾ ਕੀਤੀ, ਨਾਲ ਨਾਲ ਮੇਰਾ ਖੁਰਾਕ ਦਾ ਅਤੇ ਨਾਲ ਬੀਜ ਦਾ ਕੰਮ ਵਧੀਆ ਚੱਲਿਆ। ਜਵਾਰ, ਕੇਲਾ ਜਵਾਰ, ਕੇਲਾ ਬਾਜਰਾ ਵੀ ਆਉਂਦਾ ਹੁੰਦਾ ਸੀ, ਹੁਣ ਵੀ ਆਉਂਦਾ, ਮੈਨੂੰ ਹੁਣ ਦਾ ਨਹੀਂ ਓਨਾ ਪਤਾ, ਪਰ ਉਦੋਂ ਕੇਲਾ ਬਾਜਰਾ ਵੀ ਆਉਂਦਾ ਹੁੰਦਾ ਸੀ। ਅਸੀਂ ਬਾਜਰਾ ਬਹੁਤ ਵੇਚਿਆ, ਖੁੱਲ੍ਹਾ ਲੂਜ ਬਾਜਰਾ ਲਿਆਂਦਾ, ਉਹ ਵੀ ਬਹੁਤ ਵੇਚਿਆ। ਐਂ ਕਰਕੇ ਬਾਈ ਉਹਨਾਂ ਅੰਗਰੇਜ਼ ਅੰਕਲ ਨੇ ਮੇਰਾ ਕੰਮ ਵਧੀਆ ਮਹਾਰਾਜ ਨੇ ਚਲਾ ਤਾ। ਇਹ ਕਰਦੇ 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 ਅੰਗਰੇਜ਼ ਅੰਕਲ ਨੇ ਮਤਲਬ ਉਹਨਾਂ ਨੇ ਉੱਥੋਂ ਮੈਂ ਜਿੱਥੇ ਕਿਰਾਏ 'ਤੇ ਬੈਠਾ ਸੀ, ਮੇਰੀ ਦੁਕਾਨ ਮਤਲਬ ਅੰਕਲ ਨੇ ਇੰਨੀ ਮਹਾਰਾਜ ਨੇ ਮੇਰੀ ਕਿਰਪਾ ਕੀਤੀ ਵੀ ਅੱਜ ਮੈਂ ਆਪਦੀ ਦੁਕਾਨ 'ਤੇ ਬੈਠਾ, ਮੇਰੀ ਆਪਦੀ ਦੁਕਾਨ ਆ। ਇਹ ਅੰਗਰੇਜ਼ ਅੰਕਲ ਦੀ ਸਲਾਹ ਨੇ ਮੈਨੂੰ ਅੱਗੇ ਲਿਆ ਤਾ।
ਕੋਈ ਵੀ ਬੰਦਾ ਕੋਈ ਵੀ ਕਿਸੇ ਨੂੰ ਸਲਾਹ ਦੇਵੇ ਤਾਂ ਉਹਦੀ ਸਲਾਹ ਨੂੰ ਅਣਦੇਖਾ ਨਾ ਕਰੋ। ਕੀ ਪਤਾ ਤੁਹਾਡੀ ਉਹ ਸਲਾਹ ਤੁਹਾਨੂੰ ਕਿੱਥੇ ਕੀ ਸੁੱਖ ਦੇ ਦੇ। ਇਸ ਕਰਕੇ ਕਹਿਣਾ ਵੀ ਵੱਡਿਆਂ ਦੀ ਸਲਾਹ ਮੰਨੋ ਵੀਰੇ, ਕਿਉਂਕਿ ਕੋਈ ਵੀ ਵੱਡਾ ਉਹ ਆਪਣੇ ਨਾਲੋਂ ਜ਼ਿਆਦਾ ਉਹਨਾਂ ਨੇ ਦੁਨੀਆਂਦਾਰੀ ਦੇਖੀ ਹੁੰਦੀ ਹੈ, ਕਿਉਂਕਿ ਉਹ ਤਾਂ ਇੱਕ ਟਰੱਕ ਡਰਾਈਵਰ ਵੀ ਸੀ। ਉਹ ਅੱਜ ਦੁਨੀਆ 'ਤੇ ਹੈ ਨਹੀਂ। ਵੀ ਮੈਂ ਉਸ ਚੀਜ਼ ਨੂੰ ਮਹਿਸੂਸ ਕਰਦਾ, ਜੇ ਅੱਜ ਵੀ ਹੁੰਦੇ ਤਾਂ ਮੈਨੂੰ ਮਿਲ ਕੇ ਜਾਂਦੇ। ਉਹ ਹਫ਼ਤੇ ਤੱਕ, ਮਹੀਨੇ 'ਚ ਚਾਰ ਗੇੜੇ ਮੇਰੇ ਕੋਲੇ ਲਾ ਜਾਂਦੇ ਸੀ ਅਤੇ ਬਹੁਤ ਹੀ ਮੇਰਾ ਉਹਨਾਂ ਨਾਲ ਮੋਹ ਪਿਆਰ ਰਿਹਾ ਜੀ। ਉਹਨਾਂ ਦੇ ਸਾਰੇ ਪਰਿਵਾਰ ਨਾਲ ਹਜੇ ਤੀਕਰ ਵੀ ਮੇਰਾ ਮੋਹ ਪਿਆਰ ਬਹੁਤ ਜ਼ਿਆਦਾ ਜੀ। ਉਹ ਜਦੋਂ ਮੈਨੂੰ ਮਿਲਦੇ ਆ ਨਾ, ਉਹਨਾਂ ਦਾ ਸਾਰਾ ਪਰਿਵਾਰ, ਉਹ ਇੱਦਾਂ ਹੀ ਮਿਲਦੇ ਆ ਜਿਵੇਂ ਮੈਂ ਉਹਨਾਂ ਦਾ ਛੋਟਾ ਭਰਾ ਹੁੰਦਾ, ਅਤੇ ਮੈਂ ਵੀ ਉਹਨਾਂ ਦੇ ਫੈਮਿਲੀ ਨੂੰ ਇੱਦਾਂ ਹੀ ਮਿਲਦਾ, ਮਤਲਬ ਜਿਵੇਂ ਮੇਰਾ ਆਪਦਾ ਪਰਿਵਾਰ ਹੁੰਦਾ। ਮੈਂ ਕਦੇ ਵੀ ਮੇਰੇ ਪਰਿਵਾਰ ਸਾਰੇ ਪਿੰਡ ਨਾਲ ਹੀ ਇੱਦਾਂ ਹੀ ਆ ਵੀ ਮੈਂ ਕਿਸੇ ਆਪਾਂ ਨੂੰ ਉਹ ਆਪਾਂ ਆਪਦਾ ਆਪਦਾ ਪਰਿਵਾਰ ਹੀ ਸਮਝੀਦਾ ਸਾਰਿਆਂ ਨੂੰ। ਕੋਈ ਧੀ ਭੈਣ ਆ, ਉਹ ਵੀ ਆਪਦੀ ਸਮਝੀਦਾ, ਕੋਈ ਭੈਣ ਆ, ਉਹ ਭੈਣ ਤੋਂ ਵੱਧ ਸਮਝੀਦਾ। ਵੀ ਸੋਚ ਆਪਣੀ ਘਟੀਆ ਨਹੀਂ ਆਪਣੀ ਮਹਾਰਾਜ ਨੇ। ਬਾਕੀ ਸਾਡੇ ਪਰਿਵਾਰ ਦੀ ਸੋਚ ਸਾਰਿਆਂ ਦੀ ਵਧੀਆ। ਬਾਕੀ ਕੁਛ ਗੱਲਾਂ ਸਾਂਝੀਆਂ ਕੀਤੀਆਂ ਵੱਡੇ ਬਈ, ਜੇ ਕਿਸੇ ਨੂੰ ਵਧੀਆ ਲੱਗੀਆਂ ਤਾਂ ਕਮੈਂਟ ਕਰਿਓ। ਤੇ ਅੰਗਰੇਜ਼ ਝੋੜ ਬਾਰੇ ਮੈਨੂੰ ਅੱਜ ਗੱਲਾਂ ਕਰਨੀਆਂ ਪਈਆਂ ਜੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।